ਮੇਰੇ ਕੁਝ ਗਮ ਉਧਾਰੇ ਲੈ ਕਿਤਾਬ ਦੇ ਵਿੱਚੋਂ ਮੇਰੀ ਅਗਲੀ ਕਵਿਤਾ ਪੇਸ਼ ਹੈ ਤੁਹਾਡੇ ਸਾਹਮਣੇ। ਗੱਲ ਨਹੀਂ ਹੋ ਰਹੀ, ਇੰਝ ਲੱਗਦਾ ਹੈ ਜਿਵੇਂ ਰਾਤ ਅਧੂਰੀ ਹੈ। ਜਜ਼ਬਾਤ ਅਧੂਰੇ ਨੇ, ਹਰ ਬਾਤ ਅਧੂਰੀ ਹੈ। ਮਿਲਦਾ ਹਾਂ ਰੋਜ਼ ਤਾਂ ਤੈਨੂੰ ਮੈਂ, ਮਿਲਦਾ ਹਾਂ ਰੋਜ਼ ਤਾਂ ਤੈਨੂੰ ਮੈਂ, ਪਰ ਹਰ ਵਾਰੀ ਲੱਗਦਾ ਹੈ ਮੁਲਾਕਾਤ ਅਧੂਰੀ ਹੈ। ਖਿਆਲਾਤ ਅਧੂਰੇ ਨੇ, ਕਾਇਨਾਤ ਅਧੂਰੀ ਹੈ। ਤੈਨੂੰ ਭਾਵੇਂ ਮੇਰੇ ਮੰਗੇ ਤੋਂ ਦੇ ਦਿੱਤਾ ਉਸ ਰੱਬ ਨੇ, ਪਰ ਅਜੇ ਵੀ ਲੱਗਦਾ ਏ ਜਿਵੇਂ ਉਹਦੀ ਸੌਗਾਤ ਅਧੂਰੀ ਹੈ। ਇਸ਼ਕੇ ਦੀਆਂ ਪੜ੍ਹ ਲਈਆਂ ਕਿੰਨੀਆਂ ਹੀ ਪੌੜੀਆਂ ਮੈਂ, ਤੈਨੂੰ ਤੱਕ ਕੇ ਲੱਗਦਾ ਏ ਜਿਵੇਂ ਜਮਾਤ ਅਧੂਰੀ ਹੈ। ਤੈਨੂੰ ਪਾ ਕੇ ਬਣਿਆ ਮੈਂ ਅਮੀਰ ਦੁਨੀਆ ਦਾ, ਤੈਨੂੰ ਪਾ ਕੇ ਬਣਿਆ ਮੈਂ ਅਮੀਰ ਦੁਨੀਆ ਦਾ, ਫਿਰ ਤੂੰ ਮੇਰੀ ਨਹੀਂ ਖੈਰਾਤ ਅਧੂਰੀ ਹੈ। ਜੇ ਤੂੰ ਮੇਰੀ ਨਹੀਂ ਖੈਰਾਤ ਅਧੂਰੀ ਹੈ। ਧੰਨਵਾਦ ਦੋਸਤੋ, ਜੇ ਤੁਹਾਨੂੰ ਕਵਿਤਾ ਚੰਗੀ ਲੱਗੀ ਤਾਂ ਅੱਗੇ ਜ਼ਰੂਰ ਸ਼ੇਅਰ ਕਰਿਓ।